ਅੱਜ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਹਰ ਫੀਲਡ 'ਚ ਸਰਕਾਰ ਫੇਲ ਹੋ ਚੁੱਕੀ ਆ। ਸਰਕਾਰ ਦਾ ਕੋਈ ਸਿਸਟਮ ਨਹੀਂ, ਸਾਰਾ ਐਡਮਿਨਿਸਟ੍ਰੇਟਿਵ ਸਿਸਟਮ ਸਾਰਾ ਕੋਲੈਪਸ ਹੋ ਚੁੱਕਾ। ਕਿਸੇ ਫੀਲਡ 'ਚ ਕੋਈ ਐਕਟੀਵਿਟੀ ਨਹੀਂ ਸਰਕਾਰ ਦੀ। ਸਵਾਏ ਕਰਪਸ਼ਨ ਤੋਂ ਇਲਾਵਾ ਇਹ ਸਰਕਾਰ ਦੀ ਕੋਈ ਦੇਣ ਨਹੀਂ ਹੈ ਪੰਜਾਬ ਨੂੰ। ਔਰ ਇਹ ਸਰਕਾਰ, ਮੈਂ ਸਮਝਦਾ, ਇਹ ਪਹਿਲੀ ਸਰਕਾਰ ਆਈ ਆ ਜਿਹੜੀ ਦਿੱਲੀ ਅੱਗੇ ਪਹਿਲਾਂ ਹੀ ਗੋਡੇ ਟੇਕ ਚੁੱਕੀ ਆ ਔਰ ਸਾਰੀ ਸਰਕਾਰ ਇਹਨਾਂ ਨੇ ਦਿੱਲੀ ਦੇ ਵਾਲਿਆਂ ਦੇ ਹੱਥ 'ਚ ਫੜਾਤੀ। ਭਗਵੰਤ ਮਾਨ ਦੇ ਹੱਥ 'ਚ ਕੋਈ ਇੱਕ ਸਿਪਾਹੀ ਦੀ ਬਦਲੀ ਵੀ ਨਹੀਂ ਰਹਿ ਗਈ। ਸਾਰੀ ਸਰਕਾਰ ਦਿੱਲੀਓਂ ਕੇਜਰੀਵਾਲ ਐਂਡ ਕੰਪਨੀ ਚਲਾ ਰਹੀ ਆ। ਹੁਣ ਹਾਲਾਤ ਇਹ ਬਣ ਗਏ, ਇਹਨਾਂ ਨੇ ਸਾਰੇ ਸਿਸਟਮ ਜੋ ਇਹਨਾਂ ਦਾ ਖਰਾਬ ਹੁੰਦਾ ਨਜ਼ਰ ਆਇਆ ਇਹਨਾਂ ਨੂੰ, ਓਵਰਆਲ ਪੰਜਾਬ ਦੇ ਵਿੱਚ ਸਾਰੀਆਂ ਪਬਲਿਕ ਵੈਲਫੇਅਰ ਸਕੀਮਾਂ ਬੰਦ ਹੋ ਗਈਆਂ, ਲੋਕ ਸੜਕਾਂ ਤੇ ਆ ਗਏ ਔਰ ਇਹਨਾਂ ਕੋਲ ਅੱਜ ਕਰਜ਼ੇ ਤੇ ਕਰਜ਼ਾ ਚਾੜ੍ਹ ਕੇ, ਕਰਜ਼ੇ ਤੇ ਕਰਜ਼ਾ ਚਾੜ੍ਹ ਕੇ ਹੁਣ ਕੋਈ ਜਗ੍ਹਾ ਵੀ ਨਹੀਂ ਬਚੀ ਜਿਹਦੇ ਤੇ ਪੰਜਾਬ ਤੇ ਹੋਰ ਕਰਜ਼ਾ ਲੈ ਸਕਣ। ਹੁਣ ਇਹ ਧਾਰਮਿਕ ਇਸ਼ੂ ਖੜ੍ਹਾ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਹੁਣ ਲੋਕਾਂ ਕੋਲ ਜਾਣ ਦਾ ਇਹਨਾਂ ਕੋਲ ਜ਼ਰੀਆ ਕੋਈ ਰਿਹਾ ਨਹੀਂ। ਹੁਣ ਇੱਕ ਇਹਨਾਂ ਨੇ ਨਵੀਂ ਜਿਹੜਾ ਜਿਹਦੀ ਇਨਕੁਆਇਰੀ ਵੀ ਹੋ ਚੁੱਕੀ ਆ ਤਿੰਨ ਸੌ ਅਠਾਈ ਸਰੂਪਾਂ ਦੀ ਗੁਰੂ ਸਾਹਿਬ ਦੇ, ਤੇ ਉਹਦੇ ਤੇ ਹੁਣ ਇਹਨਾਂ ਨੇ ਐਫ ਆਈ ਆਰ ਦਰਜ ਕਰਤੀ, ਜਿਹਦਾ ਕਿ ਹਾਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਵੀ ਬਣ ਗਈ, ਕਮੇਟੀ ਨੇ ਫੈਸਲਾ ਵੀ ਦੇਤਾ ਔਰ ਜਿਹੜੇ ਮੁਲਾਜ਼ਮਾਂ ਦੇ ਵਿੱਚ ਕਮੀਆਂ ਪਾਈਆਂ ਗਈਆਂ ਉਹਨਾਂ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ। ਔਰ ਮੈਂ ਹੈਰਾਨੀ ਦੀ ਗੱਲ ਇਹ ਆ, ਹੁਣ ਜਿੰਨੇ ਸਿੱਖ ਬੁੱਧੀਜੀਵੀ ਨੇ, ਜਿੰਨੀਆਂ ਸੰਪਰਦਾਵਾਂ ਨੇ, ਜਿੰਨੀਆਂ ਸਿੰਘ ਸਭਾਵਾਂ ਨੇ, ਜਿੰਨੇ ਸਾਡੇ ਸੰਤ ਸਮਾਜ ਨੇ, ਉਹ ਹੁਣ ਕੋਈ ਬੋਲ ਹੀ ਨਹੀਂ ਰਿਹਾ ਇਸ ਮੁੱਦੇ ਤੇ। ਹੁਣ ਚੁੱਪ ਆ। ਹੁਣ ਆਏ ਦਿਨ ਬੇਅਦਬੀਆਂ ਹੋ ਰਹੀਆਂ। ਭਗਵੰਤ ਮਾਨ ਦੀ ਹੁਣ ਇੱਕ ਲੇਟੈਸਟ ਵੀਡੀਓ ਆਈ ਆ, ਜਿਹੜੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਸ਼ਰਾਬ ਦੇ ਛਿੱਟੇ ਮਾਰੇ ਜਾ ਰਹੇ ਆ ਔਰ ਸੰਤ ਮਹਾਂਪੁਰਸ਼ਾਂ ਦੇ, ਭਿੰਡਰਾਂ ਵਾਲਿਆਂ ਦੇ, ਉਹਨਾਂ ਦੀ ਤਸਵੀਰਾਂ ਦੇ ਉੱਤੇ ਵੀ ਪਿਸ਼ਾਬ ਕਰਨ ਦੇ ਯਤਨ ਕੀਤੇ ਜਾ ਰਹੇ ਆ। ਇਹ ਚੀਜ਼ਾਂ ਦੇਖ ਕੇ ਵੀ ਜਿਹੜੇ ਅਖੌਤੀ ਪੰਥਕ ਉਹ ਚੁੱਪ ਬੈਠੇ ਆ। ਉਹਦੇ ਲਈ ਤਾਂ ਧਰਨਾ ਨਹੀਂ ਲਾਇਆ ਕਿਸੇ ਨੇ। ਹੁਣ ਕੋਈ ਵੀ ਨਹੀਂ ਧਰਨੇ ਤੇ ਬੈਠਾ ਵੀ ਇਹ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਵੀ ਉਹਦੇ ਲਈ ਵੀ ਅਸੀਂ ਧਰਨਾ ਲਾਈਏ। ਸੋ ਇਹ ਗਿਣੀ ਮਿੱਥੀ ਸਾਜ਼ਿਸ਼ ਆ।
ਇਹ ਸ਼ੁਰੂ ਤੋਂ ਦੋ ਹਜ਼ਾਰ ਚੌਦਾਂ ਤੋਂ ਇਹ ਬੇਅਦਬੀ ਦਾ ਦੌਰ ਇਹਨਾਂ ਨੇ ਸ਼ੁਰੂ ਕੀਤਾ ਸੀ, ਇਹ ਲਗਾਤਾਰ ਜਾਰੀ ਆ। ਅੱਜ ਦੋ ਹਜ਼ਾਰ ਛੱਬੀ ਚੜ੍ਹ ਗਿਆ, ਪਰ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਨਾ ਪੁਰਾਣੀਆਂ ਬੇਅਦਬੀਆਂ 'ਚ ਇਨਸਾਫ ਮਿਲਿਆ, ਨਾ ਹੁਣ ਵਾਲੀਆਂ 'ਚ ਮਿਲਣਾ। ਸੋ ਲੋਕਾਂ ਨੂੰ ਹੁਣ ਮੈਂ ਅਪੀਲ ਕਰਦਾ, ਇਹ ਸਮਝਣ ਦੀ ਲੋੜ ਆ, ਇਹ ਸਰਕਾਰ ਇਹਨਾਂ ਦੀ ਮਨਸ਼ਾ ਕੀ ਆ। ਇਹ ਟੋਟਲੀ ਇੱਕ ਨਾਸਤਕ ਟੋਲਾ, ਇਹਨਾਂ ਤੋਂ ਕੋਈ ਵੀ ਸਾਨੂੰ ਉਮੀਦਾਂ ਨਹੀਂ ਰਹੀਆਂ ਪੰਜਾਬ ਦੀਆਂ। ਜਿੰਨੀਆਂ ਝੂਠੇ ਲਾਰੇ ਲਾਏ ਸੀ ਸਭ ਇਹਨਾਂ ਦੇ ਹੁਣ ਲੋਕ ਤਰਾਹ ਤਰਾਹ ਕਰਦੇ ਆ। ਹਰ ਫਰੰਟ ਤੇ ਫੇਲ ਹੋ ਚੁੱਕੇ ਆ। ਬੀਬੀਆਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਸ਼ਗਨ ਸਕੀਮਾਂ ਉਹ ਬੰਦ ਹੋ ਗਈਆਂ, ਆਟਾ ਦਾਲ ਉਹ ਬੰਦ ਹੋ ਗਈ, ਨਰੇਗਾ ਦੇ ਉਹ ਨਹੀਂ ਪੈਸੇ ਇਹਨਾਂ ਤੋਂ ਦੇ ਹੋ ਰਹੇ। ਤੋ ਕੁੱਲ ਮਿਲਾ ਕੇ ਡਿਵੈਲਪਮੈਂਟ ਨਾਮ ਦੀ ਵੀ ਕੋਈ ਚੀਜ਼ ਨਹੀਂ। ਔਰ ਸਾਰਿਆਂ ਨਾਲੋਂ ਜਿਹੜਾ ਇੰਪੋਰਟੈਂਟ ਇਸ਼ੂ ਅੱਜ, ਇਹ ਜਿਹੜੀਆਂ ਆਏ ਦਿਨ ਫਿਰੌਤੀਆਂ ਮੰਗੀਆਂ ਜਾ ਰਹੀਆਂ, ਗੈਂਗਸਟਰਵਾਦ ਇੰਨਾ ਵੱਧ ਗਿਆ, ਕਤਲੋ ਗਾਰਤ ਹੋ ਰਹੀ ਆ। ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਪੰਜ ਕਤਲ ਹੋ ਗਏ, ਦੋ ਕਤਲ ਤਾਂ ਫਿਰੌਤੀਆਂ ਪਿੱਛੇ ਹੋਏ ਆ। ਸੋ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਆ। ਹੁਣ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ ਵੀ ਅਕਾਲੀ ਦਲ ਦੀ ਚੜ੍ਹਾਈ ਨੂੰ ਦੇਖ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਿਨੋਂ ਦਿਨ ਉੱਪਰ ਨੂੰ ਜਾ ਰਹੇ ਆ, ਉਹਨਾਂ ਦੀ ਚੜ੍ਹਾਈ ਨੂੰ ਦੇਖ ਕੇ ਇਹ ਇਸ਼ੂ ਖੜ੍ਹਾ ਕੀਤਾ ਗਿਆ, ਟਾਰਗੇਟ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕੀਤਾ। ਔਰ ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ, ਨਾ ਸੁਖਬੀਰ ਸਿੰਘ ਬਾਦਲ ਅੱਜ ਡਰੇ ਇਹਨਾਂ ਤੋਂ, ਨਾ ਕੱਲ੍ਹ। ਜੋ ਉਹਨਾਂ ਨੇ ਆਪਣੇ ਪਿੰਡੇ ਤੇ ਦਸ ਸਾਲ 'ਚ ਹੰਢਾਇਆ, ਜੋ ਝੂਠੇ ਇਲਜ਼ਾਮ ਉਹਨਾਂ ਨੇ ਆਪਣੇ ਪਿੰਡੇ ਤੇ ਝੱਲ ਲਏ, ਉਹ ਇਹਨਾਂ ਦੀਆਂ ਪਰਵਾਹ ਕਰਨ ਵਾਲਾ ਨਹੀਂ ਹੈਗਾ ਇਹਨਾਂ ਦੀਆਂ ਗੱਲਾਂ ਦਾ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸ਼ੁਰੂ ਪੂਰੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ, ਅਸੀਂ ਡਟ ਕੇ ਮੁਕਾਬਲਾ ਕਰਾਂਗੇ ਇਹਨਾਂ ਨਾਲ। ਅਸੀਂ ਡਰਨ ਵਾਲਿਆਂ ਚੋਂ ਨਹੀਂ ਹੈਗੇ। ਭਗਵੰਤ ਮਾਨ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਕੋਝੀਆਂ ਹਰਕਤਾਂ, ਇਹ ਘਟੀਆ ਹਰਕਤਾਂ ਬੰਦ ਕਰਕੇ ਕੁਝ ਪੰਜਾਬ ਦੇ ਹਿੱਤਾਂ ਦੇ ਬਾਰੇ ਵੀ ਸੋਚੋ। ਸਾਰਾ ਕੁਝ ਤੁਸੀਂ ਪੰਜਾਬ ਦਾ ਗਿਰਵੀ ਰੱਖ ਕੇ ਦਿੱਲੀ ਵਾਲਿਆਂ ਨੂੰ, ਤਾਂ ਅੱਜ ਤੁਸੀਂ ਇਹੋ ਜਿਹੀਆਂ ਹਰਕਤਾਂ ਤੇ ਆ ਕੇ ਪੰਜਾਬੀਆਂ ਨੂੰ ਮੂੰਹ ਚੜਾ ਰਹੇ ਹੋ ਔਰ ਪੰਜਾਬੀ ਰੋ ਰਹੇ ਆ ਦੇਖ ਕੇ ਵੀ ਸਾਡੇ ਹੱਥੋਂ ਇਹ ਕਿੱਡਾ ਵੱਡਾ ਪਾਪ ਹੋ ਗਿਆ ਜਿਹੜੀ ਅਸੀਂ ਇਹਨਾਂ ਨੂੰ ਵੋਟਾਂ ਪਾਤੀਆਂ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਪੰਜਾਬੀਆਂ ਨੂੰ ਵੀ ਹੁਣ ਆਪਾਂ ਅੱਗੇ ਅਗਲਾ ਜਿਹੜਾ ਫੈਸਲਾ ਉਹ ਬਹੁਤ ਸੋਚ ਵਿਚਾਰ ਕੇ ਲਈਏ।
ਭਿੰਦਾ ਜੀ,
ਇਹ ਇਲੈਕਸ਼ਨ ਈਅਰ ਆ ਗਿਆ, ਆਪਾਂ ਡਟ ਕੇ ਆਪਣੀ ਪੰਜਾਬੀਆਂ ਦੀ ਆਪਣੀ ਮਾਂ ਪਾਰਟੀ ਦਾ ਸਾਥ ਦਈਏ, ਸ਼੍ਰੋਮਣੀ ਅਕਾਲੀ ਦਲ।
ਅੱਛਾ ਭਿੰਦਾ ਜੀ, ਆਮ ਆਦਮੀ ਪਾਰਟੀ ਵੀ ਸਵਾਲ ਚੁੱਕੀ ਹੈ, ਉਹ ਕਹਿੰਦੇ ਕਾਰਵਾਈ ਤੋਂ ਡਰ ਕਿਉਂ ਹੈ? ਜੇ ਜਾਂਚ ਹੋ ਰਹੀ ਹੈ, ਉਹ ਤੋਂ ਡਰ ਕਿਉਂ ਹੈ?
ਇੱਕ ਅਕਾਲ ਤਖਤ ਸਾਹਿਬ ਦੀ ਇੱਕ ਮਰਿਆਦਾ, ਜਿਹੜੇ ਵੀ ਸਿੱਖ ਧਰਮ ਧਾਰਮਿਕ ਇਸ਼ੂ ਹੋਣਗੇ ਉਹ ਉੱਥੇ ਹੀ ਫੈਸਲੇ ਸੁਣਾਏ ਜਾਣਗੇ, ਉੱਥੇ ਹੀ ਉਹਨਾਂ ਦੀ ਇਨਕੁਆਇਰੀ ਹੋਏਗੀ। ਉੱਦਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸ ਹੁਕਮ ਜਾਰੀ ਕੀਤੇ ਸੀ ਤੇ ਉਹਦੀ ਕਮੇਟੀ ਬਣੀ ਸੀ। ਕਮੇਟੀ ਬਣ ਕੇ ਉਹਦਾ ਜਾਂਚ ਹੋਈ, ਜਾਂਚ ਹੋ ਕੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਚੋਂ ਬਾਹਰ ਕੱਢ ਦਿੱਤਾ ਗਿਆ। ਔਰ ਇਹ ਕੁੱਲ ਮਿਲਾ ਕੇ ਜਿੰਨੇ ਵੀ ਮਹਾਰਾਜ ਦੇ ਸਰੂਪ ਨੇ ਸਾਰੇ ਸੁਸ਼ੋਭਿਤ ਨੇ, ਸਾਰਿਆਂ ਦੇ ਗੁਰਦੁਆਰਿਆਂ ਗੁਰਦੁਆਰਿਆਂ ਦੇ ਵਿੱਚ ਸ਼ੋਭਿਤ ਨੇ ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਗਏ ਨੇ, ਉਹਨਾਂ ਦੇ ਵਿੱਚ ਕੋਈ ਕੁਤਾਹੀ ਨਹੀਂ ਹੈ। ਪਰ ਜਿਹੜੀ ਗਲਤੀ ਸੀਗੀ, ਉਹ ਸਿਰਫ ਇੱਕ ਭੇਟਾ ਨਹੀਂ ਵਿੱਚ ਜਮ੍ਹਾਂ ਕੀਤੀਆਂ ਗਈਆਂ ਸੀ, ਉਹੀ ਆ। ਸਰੂਪ ਕੋਈ ਗਵਾਚਿਆ ਨਹੀਂ। ਉਹ ਰਿਪੋਰਟ ਦੇ ਜਿਹੜਾ ਸਿੱਟਾ ਨਿਕਲਿਆ ਉਹਦੇ ਵਿੱਚ ਦੀ ਆ। ਰਿਪੋਰਟ ਜਿਹੜੀ ਬਣ ਕੇ ਆਈ ਆ ਐਸਆਈਟੀ ਤੋਂ ਬਾਅਦ, ਉਹਦੇ ਵਿੱਚ ਕੋਈ ਸਰੂਪ ਗਵਾਚੇ ਨਹੀਂ ਆ, ਕੋਈ ਚੋਰੀ ਨਹੀਂ ਹੋਈ। ਜੋ ਗਲਤੀ ਜਿਨ੍ਹਾਂ ਨੇ ਮੁਲਾਜ਼ਮਾਂ ਦੀ ਸੀਗੀ, ਉਹਨਾਂ ਨੂੰ ਉਹ ਕੱਢ ਦਿੱਤਾ ਗਿਆ ਸੀ। ਹੁਣ ਇਹ ਇਹਦੇ ਉੱਤੇ ਦੁਬਾਰਾ ਐਫ ਆਈ ਆਰ ਦਰਜ ਕਰਨੀ ਬਣਦੀ ਹੀ ਨਹੀਂ ਸੀ।